ਹਰ ਮੰਗਲ ਗਾਓ ਸਖੀ, ਗ੍ਰਹਿ ਮੰਦਰ ਬਣਿਆ। ਹਰ ਗਾਓ ਮੰਗਲ ਨਿਤ ਸਖੀਏ, ਸੋਗ ਦੁਖ ਨਾ ਵਿਆਪਏ। ਗੁਰ ਚਰਨ ਲਾਗੇ ਦਿਨ ਸੁਭਾਗੇ, ਆਪਣਾ ਪਿਰ ਜਪਏ। ਅਨਹਤ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਕਹੇ ਨਾਨਕ ਪ੍ਰਭ ਆਪ ਮਿਲਿਆ, ਕਰਨ ਕਾਰਨ ਜੋਗੋ। ਆਦ ਨਿਰੰਜਨ ਹੈ ਗੁਰੂ ਨਾਨਕ, ਤਾਰ ਕੈ ਮੂਰਤ ਹੈ ਜਗ ਆਇਓ। ਲੋਕ ਸੁਨਿਓ ਪਰਲੋਕ ਸੁਨਿਓ, ਬਿਦ ਲੋਕ ਸੁਨਿਓ ਹਰ ਦਰਸ਼ਨ ਪਾਇਓ। ਸੰਗਤ ਪਾਰ ਉਤਾਰਨ ਕੋ, ਗੁਰੂ ਨਾਨਕ ਸਾਹਿਬ ਪੰਥ ਚਲਾਇਓ। ਵਾਹਿਗੁਰੂ ਗੁਰੂ ਨਾਨਕ ਸਾਹਿਬ, ਤਾਰ ਕੇ ਮੂਰਤ ਹੈ ਜਗ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਸਰੂਪ ਸਾਧ ਸੰਗਤ ਜੀ, ਆਪ ਜੀ ਨੇ ਭਲਾ ਉਦਮ ਕੀਤਾ ਜੋ ਮਹਾਂਪੁਰਖਾਂ ਦੇ ਉਪਰਾਲੇ ਸਦਕਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਇਸ ਸ੍ਰਿਸ਼ਟੀ 'ਚ ਚਲਾਏ ਹੋਏ ਮਿਸ਼ਨ ਨੂੰ ਅੱਗੇ ਤੋਰਨ ਦਾ ਯਤਨ ਕੀਤਾ ਹੈ। ਆਪ ਰੱਬ ਜੀ, ਅਕਾਲ ਪੁਰਖ ਵਾਹਿਗੁਰੂ ਜੀ ਇੱਕ ਜੋਤ ਬਣ ਕੇ, ਇੱਕ ਸਰੂਪ ਲੈ ਕੇ ਧਰਤੀ ਤੇ ਉਤਰੇ।
ਜਿਨ੍ਹਾਂ ਨੂੰ ਵਿਦਵਾਨਾਂ ਨੇ ਆਪਣੀ ਕਲਮ ਨਾਲ ਡਾਕਟਰ ਮੁਹੰਮਦ ਇਕਬਾਲ ਕਹਿੰਦੇ, ਆਖਰ ਉਠੀ ਫਿਰ ਸਦਾ ਤੌਹੀਦ ਕੀ ਪੰਜਾਬ ਸੇ, ਹਿੰਦ ਕੋ ਜਗਾਇਆ ਏਕ ਮਰਦੇ ਕਾਮਲ ਨੇ ਖਾਬ ਸੇ। ਕਿ ਸੁੱਤੀ ਹੋਈ ਲੋਕਾਈ ਨੂੰ ਕਿਸੇ ਨੇ ਜਗਾਇਆ ਹਿਲਾ ਕੇ ਵੀ ਜਾਗੋ, ਤੇ ਬੜੀ ਮਿਹਨਤ ਕੀਤੀ, ਪਰ ਅੱਜ ਜਦੋਂ ਵੇਖੀਦਾ ਲੱਗਦਾ ਫੇਰ ਸੌਂ ਗਏ। ਆਖੋ ਸਤਨਾਮ। ਫੇਰ ਸੌਂਦੇ ਜਾਂਦੇ ਆ। ਸਭ ਤੋਂ ਵੱਡੀ ਗੱਲ, ਮੇਰੀਆਂ ਭੈਣਾਂ ਵੀਰ ਬੈਠੇ, ਸਾਨੂੰ ਅਜੇ ਤੇ ਬਹਿਣਾ ਨਹੀਂ ਆਇਆ ਵੀ ਹਜ਼ੂਰੀ 'ਚ ਬਹਿਣਾ ਕਿੱਦਾਂ। ਮੈਂ ਕਿਸੇ ਨੂੰ ਕਹਾਂ ਕੋਈ ਗੁੱਸਾ ਕਰੂਗਾ? ਅਸੀਂ ਵਿਆਹ ਤੇ ਥੋੜਾ ਆਏ ਆ, ਇਹ ਗਾਉਣ ਗਾਉਣ ਆਏ ਆ। ਸਾਵਧਾਨ ਹੋ ਕੇ ਬਹੀਦਾ ਹੁੰਦਾ ਤੇ ਗੁਰੂ ਦੇ ਮੁੱਖ 'ਚ। ਫਿਰ ਕਹੋਗੇ ਗਿਆਨੀ ਬੋਲਦਾ ਏ, ਗੁੱਸਾ ਨਾ ਚੜਾਇਆ ਕਰੋ। ਧੀਆਂ ਭੈਣਾਂ ਸਾਂਝੀਆਂ, ਜੇ ਮੈਂ ਇਸ਼ਾਰਾ ਕਰਤਾ ਨਾ ਮੈਂ ਚਲੇ ਜਾਣਾ ਉੱਠ ਕੇ। ਕਮਾਲ ਦੀ ਗੱਲ ਹੈ, ਜਿਹੜੇ ਬੱਚੇ ਨੂੰ ਡਿਸਿਪਲਨ ਨਹੀਂ ਆਇਆ ਉਹ ਪੜੂਗਾ ਕੀ? ਅਸੀਂ ਇਦਾਂ ਲੱਤਾਂ 'ਚ ਹੱਥ ਪਾ ਕੇ ਬੈਠੇ ਜਿਵੇਂ ਮਿਲਣੀ 'ਚ ਆ ਕੇ ਗੱਲਾਂ ਕਰੀ ਜਾਂਦੇ, ਸਾਨੂੰ ਭੋਰਾ ਅਦਬ ਨਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਮਣੇ ਬੈਠੇ ਆ। ਮਹਾਰਾਜ ਦੇ ਹੁਕਮਨਾਮੇ ਆ, ਆਗੇ ਆਵਤ ਸਿੰਘ ਜੋ ਪਾਵੇ ਵਾਹਿਗੁਰੂ ਜੀ ਕੀ ਬੁਲਾਓ ਫਤਿਹ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ। ਮਹਾਰਾਜ ਸਾਹਿਬ ਨੇ ਫਿਰ ਹੁਕਮਨਾਮੇ ਚ ਆਖਿਆ, ਹਰ ਜਸ ਕਰਤੇ ਬਾਤ ਚਲਾਵੇ, ਗੋਬਿੰਦ ਸਿੰਘ ਧੱਕੇ ਜਮ ਖਾਵੇ। ਵੀ ਜਦੋਂ ਕਥਾ ਕੀਰਤਨ ਹੁੰਦੀ ਆ, ਜਿਹੜਾ ਆਪਣੀਆਂ ਗੱਲਾਂ ਕਰਦਾ ਵਿੱਚ ਨਾ, ਭਾਵੇਂ ਮੈਂ ਹੀ ਹੋਵਾਂ। ਹੁਣ ਮੰਨ ਲਓ ਇੱਕ ਸਾਹਮਣੇ ਜੱਜ ਬੈਠਾ, ਦੂਜੇ ਪਾਸੇ ਮੁਜਰਮ ਆ, ਵਕੀਲ ਕੇਸ ਲੜਨ ਦਿਆ ਏ ਤੇ ਉੱਥੇ ਸਾਰੇ ਸੁੰਨ ਹੈ, ਕੰਬਣ ਦੀਆਂ ਲੱਤਾਂ ਵੀ ਜੇ ਉੱਨੀ ਇੱਕੀ ਹੋ ਗਈ ਤੇ ਜੱਜ ਨੇ ਜਿਹੜੀ ਸਜ਼ਾ ਸੁਣਾਤੀ ਤੇ ਪੂਰੀ ਹੋ ਜਾਣੀ। ਤੇ ਫਿਰ ਉਹ ਗੱਲ ਸੱਚੀ ਹੋ ਗਈ ਕਿਸੇ ਆਲਮ ਦੀ, ਕਹਿੰਦਾ ਥੋੜਾ ਥੋੜਾ ਮਰਦੇ ਪਏ ਆ, ਜ਼ਿੰਦਗੀ ਪੂਰੀ ਕਰਦੇ ਪਏ ਆ, ਥੋੜਾ ਥੋੜਾ ਮਰਦੇ ਪਏ ਆ, ਕੋਈ ਕੈਂਸਰ ਨਾ, ਕੋਈ ਸ਼ੂਗਰ ਨਾ, ਕੋਈ ਸਮੈਕ ਨਾ, ਕੋਈ ਗੰਦਗੀ ਦੇ ਟੀਕੇ ਲਾ ਕੇ ਥੋੜਾ ਥੋੜਾ ਮਰਦੇ ਪਏ ਆ, ਜ਼ਿੰਦਗੀ ਪੂਰੀ ਕਰਦੇ ਪਏ ਆ। ਸੋਚ ਦਾ ਬੱਦਲ ਕਾਲਾ ਚੜਿਆ, ਸਭ ਦੁਨੀਆ ਡਿਪਰੈਸ਼ਨ ਚ। ਆਖੋ ਸਤਨਾਮ। ਕੀ ਅਮੀਰ ਕੀ ਗਰੀਬ, ਸਭ ਪਤਾ ਨਹੀਂ ਕਿਹੜੇ ਪਾਸੇ ਦੀ ਟੈਨਸ਼ਨ ਲਈ ਜਾਂਦੇ। ਮਹਾਰਾਜ ਕਹਿੰਦੇ ਸੋਚ, ਕਿਸੇ ਆਲਮ ਦੇ ਬਚਨ ਨੇ ਬੱਦਲ ਕਾਲਾ ਚੜਿਆ, ਅਥਰੂ ਬਣ ਕੇ ਵਰਦੇ ਪਏ ਆ, ਜਿੰਨੂੰ ਮਰਜ਼ੀ ਪੁੱਛ ਕੇ ਵੇਖ ਲੋ, ਰੋਂਦੀ ਆ ਦੁਨੀਆ, ਨਾਨਕ ਦੁਖੀਆ। ਕਹਿੰਦਾ ਸੋਚ ਦਾ ਬੱਦਲ ਕਾਲਾ ਚੜਿਆ, ਅਥਰੂ ਬਣ ਕੇ ਵਰਦੇ ਪਏ ਆ, ਰੱਬ ਤੋਂ ਇੱਥੇ ਕੋਈ ਨਹੀਂ ਡਰਦਾ, ਰੱਬ ਤੋਂ ਇੱਥੇ ਬੰਦਿਆਂ ਕੋਲੋਂ ਕਹਿ ਹੀ ਦਿੰਨੇ ਪ੍ਰਗਟ ਗੁਰਾਂ ਕੀ ਦੇਹ, ਮੰਨਦੇ ਆ? ਨਹੀਂ ਮੰਨਦੇ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਕਹਿੰਦੇ ਰੱਬ ਤੋਂ ਇੱਥੇ ਕੋਈ ਨਹੀਂ ਡਰਦਾ, ਬੰਦਿਆਂ ਕੋਲੋਂ ਡਰਦੇ ਪਏ ਆ। ਜੋ ਕਰਨਾ
ਸੀ ਉਹ ਨਹੀਂ ਕੀਤਾ। ਆਖੋ ਸਤਨਾਮ। ਜੋ ਕਰਨਾ ਸੀ ਉਹ ਨਹੀਂ ਕੀਤਾ, ਜੋ ਨਹੀਂ ਕਰਨਾ ਸੀ ਕਰਦੇ ਪਏ ਆ, ਭੋਰਾ ਭੋਰਾ ਮਰਦੇ ਪਏ ਆ। ਇਸ ਲੁਕਾਈ ਨੂੰ ਜੀਵਨ ਦਿੱਤਾ ਮੇਰੇ ਪਾਤਸ਼ਾਹ ਨੇ ਤੇ ਸਾਰੀ ਸ੍ਰਿਸ਼ਟੀ ਦਾ ਭਰਮਣ ਕੀਤਾ।
ਬਾਬਾ ਕੌਣ ਕਹਿੰਦਾ ਤੂੰ ਬਾਗ ਦਾ ਮਾਲੀ ਨਹੀਂ, ਘਾਲਣਾ ਉਹ ਕਿਹੜੀ ਜੋ ਸਾਡੇ ਲਈ ਘਾਲੀ ਨਹੀਂ। ਜਿਹੜੇ ਧਾਗਿਆਂ ਤੋਂ ਬਾਬੇ ਨੇ ਛਡਾਇਆ ਫੇਰ ਬੰਨ ਤੇ, ਆਖੋ ਸਤਨਾਮ। ਬੰਦੇ ਨੇ ਤੇ ਕੀ ਬੰਨਣੇ, ਰੁੱਖਾਂ ਤੇ ਵੀ ਬੰਨ ਤੇ। ਮਾਫੀ ਦੇਣੀ, ਅਸੀਂ ਰੋਡ ਤੇ ਆ ਰਹੇ ਸੀ, ਪਝੱਤਰ ਜਗ੍ਹਾ ਤੇ ਧਾਗੇ ਤੇ ਚੁੰਨੀਆਂ ਵੱਜੀਆਂ ਤੇ ਮਨ ਚ ਆਇਆ ਬਾਬਾ ਨਾਨਕਾ ਲੋਕੀ ਤੇਰਾ ਪ੍ਰਕਾਸ਼ ਦਿਹਾੜਾ ਮਨਾਉਂਦਾ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ, ਤੇ ਲੱਗਦਾ ਤੇ ਕਿਤੇ ਹੈ ਨਹੀਂ ਚਾਨਣ ਹੋਇਆ। ਵੀ ਜਿਸ ਕੁਦਰਤ ਨੂੰ ਮਹਾਰਾਜ ਨੇ ਇੰਨਾ ਪਿਆਰ ਕੀਤਾ, ਦਰਖਤਾਂ ਨੂੰ, ਦਰਿਆਵਾਂ ਨੂੰ, ਹਵਾ ਨੂੰ, ਅਸੀਂ ਉਹਨਾਂ ਨੂੰ ਵੀ ਬੰਨਤਾ ਜਕੜ ਕੇ। ਐਦਾਂ ਦੀਆਂ ਰੱਸੀਆਂ ਪਾਤੀਆਂ ਵੀ ਰੁੱਖ ਵੱਡਾ ਹੋ ਰਿਹਾ ਤੇ ਰੱਸੀ ਉਹਦੇ ਹਿਰਦੇ, ਹੁਣ ਮੇਰੇ ਢਿੱਡ ਨੂੰ ਕੋਈ ਬੰਨ੍ਹ ਦੇ ਰੱਸੀ ਤੇ ਢਿੱਡ ਵਧੇ ਤੇ ਵਿੱਚ ਵੜਦੀ ਜਾਵੇ, ਕਿੱਦਾਂ ਦਾ ਮਹਿਸੂਸ ਕਰਾਂਗੇ? ਬਾਬੇ ਨੇ ਜਗਾਇਆ ਸੀ, ਉਸੇ ਨੀਂਦ 'ਚ ਫੇਰ ਸੌਂਦੇ ਜਾਂਦੇ, ਆਖੋ ਸਤਨਾਮ। ਵਿਦਵਾਨ ਕਹਿੰਦਾ ਬਾਬਾ ਕੌਣ ਕਹਿੰਦਾ ਤੂੰ ਬਾਗ ਦਾ ਮਾਲੀ ਨਹੀਂ, ਘਾਲਣਾ ਉਹ ਕਿਹੜੀ ਜੋ ਸਾਡੇ ਲਈ ਘਾਲੀ ਨਹੀਂ। ਭੁੱਖਿਆਂ ਦੀ ਖਾਤਰ ਪਿਤਾ ਤੋਂ ਚਪੇੜਾਂ ਖਾਧੀਆਂ, ਗਮੀਆਂ ਦੇ ਬਦਲੇ ਦੇ ਗਿਆ ਤੂੰ ਬਾਬਾ ਸਾਨੂੰ ਸ਼ਾਦੀਆਂ। ਬਾਲਾ ਤੇ ਮਰਦਾਨਾ, ਬਾਲਾ ਤੇ ਮਰਦਾਨਾ, ਦੋ ਵੀਰ ਕੈਸੇ ਚੁਣੇ ਤੈਂ, ਕੋੜੀਆਂ ਦੇ ਕੀਰ ਨੇ ਕੁੱਲੀਆਂ 'ਚ ਜਾ ਕੇ ਸੁਣੇ ਤੈਂ। ਕਿਰਤੀ ਦੀ ਚੁਗੀ ਵੇਖ ਕੇ ਉੱਥੇ ਹੀ ਜਾ ਕੇ ਟਿਕ ਗਿਓ, ਦੁਖੀਆਂ ਦੀ ਖਾਤਰ ਬਾਬਾ ਤੂੰ ਬਾਜ਼ਾਰਾਂ ਵਿੱਚ ਵਿਕ ਗਿਓ।
ਸਾਰਾ ਇਤਿਹਾਸ ਸ਼ੇਰ ਚ ਬਣਦਾ ਕਈ ਸਾਲਾਂ ਦਾ, ਇੱਕ ਇੱਕ ਪੌੜੀ ਸ਼ੇਰ ਦੀ ਘੰਟੇ ਦੀ ਕਥਾ ਵਾ। ਮੈਨੂੰ ਵੀਰ ਜੀ ਹੱਸਣ ਨਾ ਸਮਾਂ ਵੱਧ ਬੋਲਿਆ, ਮੈਂ ਪਹਿਲਾਂ ਦੱਸ ਦਈਏ ਕਥਾ ਦਾ ਜਿਹੜਾ ਸਹੀ ਟਾਈਮ ਹੁੰਦਾ ਚਾਲੀ ਮਿੰਟ ਜਾਂ ਸੱਠ। ਮੰਜੀ ਸਾਹਿਬ ਵੇਖ ਲਿਓ, ਬੰਗਲਾ ਸਾਹਿਬ, ਇਹ ਕੋਈ ਖੇਡ ਥੋੜਾ ਵਾ, ਕਿਉਂਕਿ ਇਕੱਲੇ ਸਿੰਘ ਨੇ ਬੋਲਣਾ, ਰਾਗੀ ਸਿੰਘਾਂ ਨਾਲ ਵਾਜਾ ਹੁੰਦਾ ਤਬਲਾ, ਢਾਡੀ ਸਿੰਘਾਂ ਨਾਲ ਸਰੰਗੀ ਤੇ ਢਾਡਾ, ਸਾਹ ਆ ਜਾਂਦਾ ਇਹ ਚ ਸਾਹ ਨਹੀਂ। ਅਸੀਂ ਕਈ ਵਾਰੀ ਸੋਚਦੇ ਵੀ ਸੇਵਾ ਦਿੱਤੀ ਵਿੱਚੋਂ ਕੱਢ ਗਈ ਹੁਣ, ਆਖੋ ਸਤਨਾਮ। ਬਸ ਇਹ ਕਈ ਵਾਰ ਚਲੋ ਤੁਹਾਡੇ ਨਾਲ ਦਿਲ ਲੱਗੀ ਆ। ਕਈ ਥਾਵਾਂ ਇੱਕ ਥਾਂ ਮੈਂ ਗਿਆ, ਕਹਿੰਦੇ ਦੋ ਘੰਟੇ, ਮੈਂ ਕਿਹਾ ਰੱਸਾ ਹੈਗਾ, ਕਹਿੰਦੇ ਬਾਬਾ ਸੇਵਾ ਨਹੀਂ ਇੰਨੇ ਹਜ਼ਾਰ ਲਈ। ਮੈਂ ਭਰਾਵਾ ਤੂੰ ਰੱਖ ਲਾ, ਪਰ ਸਹੀ ਜਿਹੜੀ ਮਰਜ਼ਾਦਾ ਵਾ ਸ਼ਬਦ ਦੀ, ਇੰਨਾ ਸਮਾਂ ਹੀ ਬੋਲ ਸਕਦਾ ਕੋਈ, ਇਹ ਕਿਤੇ ਖੇਡਾਂ ਥੋੜਾ ਵਾ।
ਡਾਕਟਰ ਮੁਹੰਮਦ ਇਕਬਾਲ ਕਹਿੰਦੇ ਆਖਰ ਉਠੀ ਫਿਰ ਸਦਾ ਤੌਹੀਦ ਕੀ ਪੰਜਾਬ ਸੇ, ਹਿੰਦ ਕੋ ਜਗਾਇਆ ਏਕ ਮਰਦੇ ਕਾਮਲ ਨੇ ਖਾਬ ਸੇ।
ਕਿ ਸੁੱਤੀ ਹੋਈ ਲੋਕਾਈ ਨੂੰ ਕਿਸੇ ਨੇ ਜਗਾਇਆ ਹਿਲਾ ਕੇ ਵੀ ਜਾਗੋ।
ਤੇ ਬੜੀ ਮਿਹਨਤ ਕੀਤੀ, ਪਰ ਅੱਜ ਜਦੋਂ ਵੇਖੀਦਾ ਲੱਗਦਾ ਫੇਰ ਸੌਂ ਗਏ। ਆਖੋ ਸਤਨਾਮ। ਫੇਰ ਸੌਂਦੇ ਜਾਂਦੇ ਆ। ਸਭ ਤੋਂ ਵੱਡੀ ਗੱਲ, ਮੇਰੀਆਂ ਭੈਣਾਂ ਵੀਰ ਬੈਠੇ, ਸਾਨੂੰ ਅਜੇ ਤੇ ਬਹਿਣਾ ਨਹੀਂ ਆਇਆ ਵੀ ਹਜ਼ੂਰੀ 'ਚ ਬਹਿਣਾ ਕਿੱਦਾਂ। ਮੈਂ ਕਿਸੇ ਨੂੰ ਕਹਾਂ ਕੋਈ ਗੁੱਸਾ ਕਰੂਗਾ? ਅਸੀਂ ਵਿਆਹ ਤੇ ਥੋੜਾ ਆਏ ਆ, ਇਹ ਗਾਉਣ ਗਾਉਣ ਆਏ ਆ। ਸਾਵਧਾਨ ਹੋ ਕੇ ਬਹੀਦਾ ਹੁੰਦਾ ਤੇ ਗੁਰੂ ਦੇ ਮੁੱਖ 'ਚ। ਫਿਰ ਕਹੋਗੇ ਗਿਆਨੀ ਬੋਲਦਾ ਏ, ਗੁੱਸਾ ਨਾ ਚੜਾਇਆ ਕਰੋ। ਧੀਆਂ ਭੈਣਾਂ ਸਾਂਝੀਆਂ, ਜੇ ਮੈਂ ਇਸ਼ਾਰਾ ਕਰਤਾ ਨਾ ਮੈਂ ਚਲੇ ਜਾਣਾ ਉੱਠ ਕੇ। ਕਮਾਲ ਦੀ ਗੱਲ ਹੈ, ਜਿਹੜੇ ਬੱਚੇ ਨੂੰ ਡਿਸਿਪਲਨ ਨਹੀਂ ਆਇਆ ਉਹ ਪੜੂਗਾ ਕੀ? ਅਸੀਂ ਇਦਾਂ ਲੱਤਾਂ 'ਚ ਹੱਥ ਪਾ ਕੇ ਬੈਠੇ ਜਿਵੇਂ ਮਿਲਣੀ 'ਚ ਆ ਕੇ ਗੱਲਾਂ ਕਰੀ ਜਾਂਦੇ, ਸਾਨੂੰ ਭੋਰਾ ਅਦਬ ਨਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਮਣੇ ਬੈਠੇ ਆ। ਮਹਾਰਾਜ ਦੇ ਹੁਕਮਨਾਮੇ ਆ, ਆਗੇ ਆਵਤ ਸਿੰਘ ਜੋ ਪਾਵੇ ਵਾਹਿਗੁਰੂ ਜੀ ਕੀ ਬੁਲਾਓ ਫਤਿਹ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ। ਮਹਾਰਾਜ ਸਾਹਿਬ ਨੇ ਫਿਰ ਹੁਕਮਨਾਮੇ ਚ ਆਖਿਆ, ਹਰ ਜਸ ਕਰਤੇ ਬਾਤ ਚਲਾਵੇ, ਗੋਬਿੰਦ ਸਿੰਘ ਧੱਕੇ ਜਮ ਖਾਵੇ। ਵੀ ਜਦੋਂ ਕਥਾ ਕੀਰਤਨ ਹੁੰਦੀ ਆ, ਜਿਹੜਾ ਆਪਣੀਆਂ ਗੱਲਾਂ ਕਰਦਾ ਵਿੱਚ ਨਾ, ਭਾਵੇਂ ਮੈਂ ਹੀ ਹੋਵਾਂ। ਹੁਣ ਮੰਨ ਲਓ ਇੱਕ ਸਾਹਮਣੇ ਜੱਜ ਬੈਠਾ, ਦੂਜੇ ਪਾਸੇ ਮੁਜਰਮ ਆ, ਵਕੀਲ ਕੇਸ ਲੜਨ ਦਿਆ ਏ ਤੇ ਉੱਥੇ ਸਾਰੇ ਸੁੰਨ ਹੈ, ਕੰਬਣ ਦੀਆਂ ਲੱਤਾਂ ਵੀ ਜੇ ਉੱਨੀ ਇੱਕੀ ਹੋ ਗਈ ਤੇ ਜੱਜ ਨੇ ਜਿਹੜੀ ਸਜ਼ਾ ਸੁਣਾਤੀ ਤੇ ਪੂਰੀ ਹੋ ਜਾਣੀ। ਤੇ ਫਿਰ ਉਹ ਗੱਲ ਸੱਚੀ ਹੋ ਗਈ ਕਿਸੇ ਆਲਮ ਦੀ, ਕਹਿੰਦਾ ਥੋੜਾ ਥੋੜਾ ਮਰਦੇ ਪਏ ਆ, ਜ਼ਿੰਦਗੀ ਪੂਰੀ ਕਰਦੇ ਪਏ ਆ, ਥੋੜਾ ਥੋੜਾ ਮਰਦੇ ਪਏ ਆ, ਕੋਈ ਕੈਂਸਰ ਨਾ, ਕੋਈ ਸ਼ੂਗਰ ਨਾ, ਕੋਈ ਸਮੈਕ ਨਾ, ਕੋਈ ਗੰਦਗੀ ਦੇ ਟੀਕੇ ਲਾ ਕੇ ਥੋੜਾ ਥੋੜਾ ਮਰਦੇ ਪਏ ਆ, ਜ਼ਿੰਦਗੀ ਪੂਰੀ ਕਰਦੇ ਪਏ ਆ। ਸੋਚ ਦਾ ਬੱਦਲ ਕਾਲਾ ਚੜਿਆ, ਸਭ ਦੁਨੀਆ ਡਿਪਰੈਸ਼ਨ ਚ। ਆਖੋ ਸਤਨਾਮ। ਕੀ ਅਮੀਰ ਕੀ ਗਰੀਬ, ਸਭ ਪਤਾ ਨਹੀਂ ਕਿਹੜੇ ਪਾਸੇ ਦੀ ਟੈਨਸ਼ਨ ਲਈ ਜਾਂਦੇ। ਮਹਾਰਾਜ ਕਹਿੰਦੇ ਸੋਚ, ਕਿਸੇ ਆਲਮ ਦੇ ਬਚਨ ਨੇ, ਬੱਦਲ ਕਾਲਾ ਚੜਿਆ, ਅਥਰੂ ਬਣ ਕੇ ਵਰਦੇ ਪਏ ਆ, ਜਿੰਨੂੰ ਮਰਜ਼ੀ ਪੁੱਛ ਕੇ ਵੇਖ ਲੋ, ਰੋਂਦੀ ਆ ਦੁਨੀਆ, ਨਾਨਕ ਦੁਖੀਆ। ਕਹਿੰਦਾ ਸੋਚ ਦਾ ਬੱਦਲ ਕਾਲਾ ਚੜਿਆ, ਅਥਰੂ ਬਣ ਕੇ ਵਰਦੇ ਪਏ ਆ, ਰੱਬ ਤੋਂ ਇੱਥੇ ਕੋਈ ਨਹੀਂ ਡਰਦਾ, ਰੱਬ ਤੋਂ ਇੱਥੇ ਬੰਦਿਆਂ ਕੋਲੋਂ ਕਹਿ ਹੀ ਦਿੰਨੇ ਪ੍ਰਗਟ ਗੁਰਾਂ ਕੀ ਦੇਹ, ਮੰਨਦੇ ਆ? ਨਹੀਂ ਮੰਨਦੇ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਕਹਿੰਦੇ ਰੱਬ ਤੋਂ ਇੱਥੇ ਕੋਈ ਨਹੀਂ ਡਰਦਾ, ਬੰਦਿਆਂ ਕੋਲੋਂ ਡਰਦੇ ਪਏ ਆ। ਜੋ ਕਰਨਾ
ਸੀ ਉਹ ਨਹੀਂ ਕੀਤਾ। ਆਖੋ ਸਤਨਾਮ। ਜੋ ਕਰਨਾ ਸੀ ਉਹ ਨਹੀਂ ਕੀਤਾ, ਜੋ ਨਹੀਂ ਕਰਨਾ ਸੀ ਕਰਦੇ ਪਏ ਆ, ਭੋਰਾ ਭੋਰਾ ਮਰਦੇ ਪਏ ਆ। ਇਸ ਲੁਕਾਈ ਨੂੰ ਜੀਵਨ ਦਿੱਤਾ ਮੇਰੇ ਪਾਤਸ਼ਾਹ ਨੇ ਤੇ ਸਾਰੀ ਸ੍ਰਿਸ਼ਟੀ ਦਾ ਭਰਮਣ ਕੀਤਾ। ਬਾਬਾ ਕੌਣ ਕਹਿੰਦਾ ਤੂੰ ਬਾਗ ਦਾ ਮਾਲੀ ਨਹੀਂ,
ਘਾਲਣਾ ਉਹ ਕਿਹੜੀ ਜੋ ਸਾਡੇ ਲਈ ਘਾਲੀ ਨਹੀਂ। ਜਿਹੜੇ ਧਾਗਿਆਂ ਤੋਂ ਬਾਬੇ ਨੇ ਛਡਾਇਆ ਫੇਰ ਬੰਨ ਤੇ, ਆਖੋ ਸਤਨਾਮ। ਬੰਦੇ ਨੇ ਤੇ ਕੀ ਬੰਨਣੇ, ਰੁੱਖਾਂ ਤੇ ਵੀ ਬੰਨ ਤੇ। ਮਾਫੀ ਦੇਣੀ, ਅਸੀਂ ਰੋਡ ਤੇ ਆ ਰਹੇ ਸੀ, ਪਝੱਤਰ ਜਗ੍ਹਾ ਤੇ ਧਾਗੇ ਤੇ ਚੁੰਨੀਆਂ ਵੱਜੀਆਂ ਤੇ ਮਨ ਚ ਆਇਆ, ਬਾਬਾ ਨਾਨਕਾ ਲੋਕੀ ਤੇਰਾ ਪ੍ਰਕਾਸ਼ ਦਿਹਾੜਾ ਮਨਾਉਂਦਾ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਤੋਂ ਹੁੰਦਾ, ਤੇ ਲੱਗਦਾ ਤੇ ਕਿਤੇ ਹੈ ਨਹੀਂ ਚਾਨਣ ਹੋਇਆ। ਵੀ ਜਿਸ ਕੁਦਰਤ ਨੂੰ ਮਹਾਰਾਜ ਨੇ ਇੰਨਾ ਪਿਆਰ ਕੀਤਾ, ਦਰਖਤਾਂ ਨੂੰ, ਦਰਿਆਵਾਂ ਨੂੰ, ਹਵਾ ਨੂੰ, ਅਸੀਂ ਉਹਨਾਂ ਨੂੰ ਵੀ ਬੰਨਤਾ ਜਕੜ ਕੇ। ਐਦਾਂ ਦੀਆਂ ਰੱਸੀਆਂ ਪਾਤੀਆਂ ਵੀ ਰੁੱਖ ਵੱਡਾ ਹੋ ਰਿਹਾ ਤੇ ਰੱਸੀ ਉਹਦੇ ਹਿਰਦੇ। ਹੁਣ ਮੇਰੇ ਢਿੱਡ ਨੂੰ ਕੋਈ ਬੰਨ੍ਹ ਦੇ ਰੱਸੀ ਤੇ ਢਿੱਡ ਵਧੇ ਤੇ ਵਿੱਚ ਵੜਦੀ ਜਾਵੇ, ਕਿੱਦਾਂ ਦਾ ਮਹਿਸੂਸ ਕਰਾਂਗੇ? ਬਾਬੇ ਨੇ ਜਗਾਇਆ ਸੀ, ਉਸੇ ਨੀਂਦ 'ਚ ਫੇਰ ਸੌਂਦੇ ਜਾਂਦੇ, ਆਖੋ ਸਤਨਾਮ। ਵਿਦਵਾਨ ਕਹਿੰਦਾ, ਬਾਬਾ ਕੌਣ ਕਹਿੰਦਾ ਤੂੰ ਬਾਗ ਦਾ ਮਾਲੀ ਨਹੀਂ, ਘਾਲਣਾ ਉਹ ਕਿਹੜੀ ਜੋ ਸਾਡੇ ਲਈ ਘਾਲੀ ਨਹੀਂ। ਭੁੱਖਿਆਂ ਦੀ ਖਾਤਰ ਪਿਤਾ ਤੋਂ ਚਪੇੜਾਂ ਖਾਧੀਆਂ, ਗਮੀਆਂ ਦੇ ਬਦਲੇ ਦੇ ਗਿਆ ਤੂੰ ਬਾਬਾ ਸਾਨੂੰ ਸ਼ਾਦੀਆਂ। ਬਾਲਾ ਤੇ ਮਰਦਾਨਾ, ਬਾਲਾ ਤੇ ਮਰਦਾਨਾ, ਦੋ ਵੀਰ ਕੈਸੇ ਚੁਣੇ ਤੈਂ, ਕੋੜੀਆਂ ਦੇ ਕੀਰ ਨੇ ਕੁੱਲੀਆਂ 'ਚ ਜਾ ਕੇ ਸੁਣੇ ਤੈਂ। ਕਿਰਤੀ ਦੀ ਝੁੱਗੀ ਵੇਖ ਕੇ ਉੱਥੇ ਹੀ ਜਾ ਕੇ ਟਿਕ ਗਿਓ, ਦੁਖੀਆਂ ਦੀ ਖਾਤਰ ਬਾਬਾ ਤੂੰ ਬਾਜ਼ਾਰਾਂ ਵਿੱਚ ਵਿਕ ਗਿਓ।
ਸਾਰਾ ਇਤਿਹਾਸ ਸ਼ੇਰ ਚ ਬਣਦਾ ਕਈ ਸਾਲਾਂ ਦਾ, ਇੱਕ ਇੱਕ ਪੌੜੀ ਸ਼ੇਰ ਦੀ ਘੰਟੇ ਦੀ ਕਥਾ ਵਾ। ਮੈਨੂੰ ਵੀਰ ਜੀ ਹੱਸਣ ਦਾ ਨਾ ਸਮਾਂ ਵੱਧ ਬੋਲਿਆ, ਮੈਂ ਪਹਿਲਾਂ ਦੱਸ ਦਈਏ ਕਥਾ ਦਾ ਜਿਹੜਾ ਸਹੀ ਟਾਈਮ ਹੁੰਦਾ ਚਾਲੀ ਮਿੰਟ ਜਾਂ ਸੱਠ। ਮੰਜੀ ਸਾਹਿਬ ਵੇਖ ਲਿਓ, ਬੰਗਲਾ ਸਾਹਿਬ, ਇਹ ਕੋਈ ਖੇਡ ਥੋੜਾ ਵਾ, ਕਿਉਂਕਿ ਇਕੱਲੇ ਸਿੰਘ ਨੇ ਬੋਲਣਾ, ਰਾਗੀ ਸਿੰਘਾਂ ਨਾਲ ਵਾਜਾ ਹੁੰਦਾ ਤਬਲਾ, ਢਾਡੀ ਸਿੰਘਾਂ ਨਾਲ ਸਰੰਗੀ ਤੇ ਢਾਡਾ, ਸਾਹ ਆ ਜਾਂਦਾ ਇਹ 'ਚ ਸਾਹ ਨਹੀਂ। ਅਸੀਂ ਕਈ ਵਾਰੀ ਸੋਚਦੇ ਵੀ ਸੇਵਾ ਦਿੱਤੀ ਵਿੱਚੋਂ ਕੱਢ ਗਈ ਹੁਣ, ਆਖੋ ਸਤਨਾਮ। ਬਸ ਇਹ ਕਈ ਵਾਰ ਚਲੋ ਤੁਹਾਡੇ ਨਾਲ ਦਿਲ ਲੱਗੀ ਆ। ਕਈ ਥਾਵਾਂ, ਇੱਕ ਥਾਂ ਮੈਂ ਗਿਆ, ਕਹਿੰਦੇ ਦੋ ਘੰਟੇ, ਮੈਂ ਕਿਹਾ ਰੱਸਾ ਹੈਗਾ। ਕਹਿੰਦੇ ਬਾਬਾ ਸੇਵਾ ਨਹੀਂ ਇੰਨੇ ਹਜ਼ਾਰ ਲਈ। ਮੈਂ ਭਰਾਵਾ ਤੂੰ ਰੱਖ ਲਾ, ਪਰ ਸਹੀ ਜਿਹੜੀ ਮਰਜ਼ਾਦਾ ਵਾ ਸ਼ਬਦ ਦੀ, ਇੰਨਾ ਸਮਾਂ ਹੀ ਬੋਲ ਸਕਦਾ ਕੋਈ, ਇੱਕ ਤੇ ਖੇਡਾਂ ਥੋੜਾ ਵਾ।